ਸਤਿ ਸ੍ਰੀ ਅਕਾਲ ਦੋਸਤੋ। Sidhu Moosewala ਇਹ ਨਾਮ ਸਿਰਫ ਨਾਮ ਨਹੀਂ ਸੀ, ਇਹ ਸਾਡੀ ਜ਼ੁਬਾਨ ਤੇ ਸਾਡੀ ਧੜਕਣਾਂ ਦਾ ਹਿੱਸਾ ਸੀ। ਉਹ ਅੱਜ ਸਾਡੇ ਵਿੱਚ ਨਹੀਂ, ਪਰ ਉਸ ਦੀ ਯਾਦ, ਉਸ ਦਾ ਸੰਗੀਤ ਤੇ ਉਸ ਦੇ ਪਰਿਵਾਰ ਦੀ ਤਕਲੀਫ ਅਜੇ ਵੀ ਜਿਉਂਦੀ ਹੈ। ਪਰ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਜਿਸ ਨੇ ਸਾਰੇ ਪੰਜਾਬੀ ਕੌਮ ਨੂੰ ਹਿਲਾ ਕੇ ਰੱਖ ਦਿੱਤਾ। ਇਹ ਮਾਮਲਾ ਜੁੜਿਆ ਹੋਇਆ ਇੱਕ ਔਰਤ ਨਾਲ, ਇੱਕ ਪੁਲਿਸ ਅਫਸਰ ਨਾਲ, ਜਿਸ ਦਾ ਨਾਂ ਹੈ ਅਮਨਦੀਪ ਕੌਰ। ਉਹ ਜੋ ਕਹਿਣ ਨੂੰ ਤਾਂ ਮੂਸੇਵਾਲੇ ਦੇ ਪਰਿਵਾਰ ਦੀ ਸੁਰੱਖਿਆ ਲਈ ਤੈਨਾਤ ਕੀਤੀ ਗਈ ਸੀ, ਪਰ ਅੰਦਰੋਂ ਅੰਦਰ ਕੁਝ ਹੋਰ ਹੀ ਚੱਲ ਰਿਹਾ ਸੀ। ਸਾਲ 2023 'ਚ ਜਦ ਮੂਸੇਵਾਲੇ ਦੇ ਘਰ ਇੱਕ ਨਵਾਂ ਮੈਂਬਰ ਆਇਆ, ਪਰਿਵਾਰ ਨੇ ਸਰਕਾਰ ਤੋਂ ਵਾਧੂ ਸੁਰੱਖਿਆ ਦੀ ਮੰਗ ਕੀਤੀ। ਉਸ ਸਮੇਂ ਅਮਨਦੀਪ ਕੌਰ ਨੂੰ ਸਿੱਧੂ ਦੇ ਘਰ ਸੁਰੱਖਿਆ ਲਈ ਲਾਇਆ ਗਿਆ, ਪਰ ਕੁਝ ਮਹੀਨੇ ਬਾਅਦ ਮੂਸੇਵਾਲੇ ਦੇ ਪਰਿਵਾਰ ਨੇ ਖੁਦ ਪੁਲਿਸ ਕੋਲ ਸ਼ਿਕਾਇਤ ਕਰ ਦਿੱਤੀ। ਇਹ ਔਰਤ ਨਾ ਤਾਂ ਆਪਣੀ ਡਿਊਟੀ ਢੰਗ ਨਾਲ ਕਰਦੀ ਹੈ, ਨਾ ਹੀ ਘਰ ਆਉਣ ਵਾਲਿਆਂ ਨੂੰ ਰੋਕਦੀ ਸੀ, ਨਾ ਪੁੱਛਦੀ ਸੀ। ਇਹ ਵੀ ਸਾਹਮਣੇ ਆਇਆ ਕਿ ਬਲਵਿੰਦਰ ਸੋਨੂ, ਜੋ ਅਮਨਦੀਪ ਕੌਰ ਦਾ ਨਜ਼ਦੀਕੀ ਸੀ, ਉਹ ਵੀ ਮੂਸੇਵਾਲੇ ਦੇ ਘਰ ਆਉਂਦਾ ਸੀ। ਇਹੀ ਬਲਵਿੰਦਰ ਸੋਨੂ ਅੱਜ ਤੱਕ ਪੁਲਿਸ ਨੂੰ ਨਹੀਂ ਲੱਭਿਆ, ਘਰੋਂ ਫਰਾਰ ਹੈ। ਕਾਲ ਡਿਟੇਲਾਂ ਮਿਲੀਆਂ, ਪਰ ਅਜੇ ਤੱਕ ਕੋਈ ਠੋਸ ਸਬੂਤ ਹੱਥ ਨਹੀਂ ਲੱਗਿਆ। ਤੇ ਹੁਣ ਅਮਨਦੀਪ ਕੌਰ ਨੂੰ ਚਿੱਟੇ ਸਮੇਤ ਕਾਲੀ ਥਾਰ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਡਰੱਗ ਟੈਸਟ ਨੈਗੇਟਿਵ ਆਇਆ, ਪਰ ਪੁਲਿਸ ਨੇ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਚਾਲੂ ਕਰ ਦਿੱਤੀ। ਸੋਚੋ ਦੋਸਤੋ, 14 ਸਾਲ ਦੀ ਨੌਕਰੀ ਵਿੱਚ 31 ਵਾਰੀ ਟਰਾਂਸਫਰ, ਇਹ ਕੋਈ ਆਮ ਗੱਲ ਨਹੀਂ। ਅਮਨਦੀਪ ਕੌਰ ਨੇ ਮੂਸੇਵਾਲੇ ਦੇ ਨਾਲ ਤਸਵੀਰ ਪਾਈ ਤੇ ਉਸ ਦੇ ਫੋਲੋਅਰ 400 ਤੋਂ ਵੱਧ ਕੇ 70,000 ਹੋ ਗਏ। ਇਹ ਸਾਰੀ ਗੱਲਾਂ ਦੱਸਦੀਆਂ ਨੇ ਇਹ ਔਰਤ ਸਿਰਫ ਡਿਊਟੀ ਨਹੀਂ ਕਰ ਰਹੀ ਸੀ, ਇਹ ਕਿਸੇ ਹੋਰ ਮਕਸਦ ਨਾਲ ਉੱਥੇ ਸੀ। ਸਵਾਲ ਇਹ ਨਹੀਂ ਕਿ ਅਮਨਦੀਪ ਕੌਰ ਗਲਤ ਹੈ ਜਾਂ ਨਹੀਂ, ਸਵਾਲ ਇਹ ਹੈ ਮੂਸੇਵਾਲੇ ਵਰਗੇ ਲੈਜੈਂਡ ਦੇ ਪਰਿਵਾਰ ਨੂੰ ਅੰਦਰੋਂ ਅੰਦਰ ਖਤਰਾ ਕਿਵੇਂ ਹੋ ਗਿਆ। ਸਵਾਲ ਇਹ ਵੀ ਹੈ ਕਿ ਸਾਡੇ ਹੀ ਅੰਦਰੋਂ ਕੁਝ ਲੋਕ ਸਾਡੀਆਂ ਜੜ੍ਹਾਂ ਨੂੰ ਨੁਕਸਾਨ ਪਹੁੰਚਾ ਰਹੇ ਹੈ। ਜੇ ਤੁਸੀਂ ਵੀ ਮੰਨਦੇ ਹੋ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਆਪਣੀ ਰਾਏ ਦੱਸੋ ਤੇ Khulasa Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਲਿਆਉਂਦੇ ਰਹੇ ਹਾਂ ਤੁਹਾਡੇ ਲਈ ਸੱਚ ਬਿਨਾਂ ਕਿਸੇ ਡਰ ਦੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ।